ਕਾ ਦਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਅੱਜ ਹਰਮੰਦਰ ਸਾਰੇ ਸਤਕਾਰਯੋਗ ਆਏ ਹੋਏ ਪ੍ਰੈਸ ਦੇ ਵੀਰੋਂ ਅੱਜ ਅੱਜ ਅਸੀਂ ਸ੍ਰੀ ਹਰਮੰਦਰ ਸਾਹਿਬ ਵਿਖੇ ਥੋੜੀ ਥੱਲੇ ਵੀ ਕਰ ਗਿਆ ਨੂੰ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਸ੍ਰੀ ਕਾਲਪਾਤਨ ਸਾਹਿਬ ਵਿਖੇ ਛੇ ਪਾਸ਼ਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਨਤਮਸਤਕ ਕੌਣ ਆਇਸੀਗੇ ਸਾਰੀ ਸੰਗਤ ਨੇ ਉੱਥੇ ਮਤਾ ਟਿਕਿਆ ਰੋਹੀਂ ਅਸਥਾਨਾਂ ਤੇ ਜਾ ਕੇ ਤੇ ਸ਼੍ਰੋਮਣੀ ਅਕਾਲੀ ਦਲ ਸਦਾਰ ਲਹਿਰ ਜਿਹੜੀ ਅਸੀਂ ਚਲਾਉਣ ਜਾ ਰਹੇ ਹਾਂ ਉਹਦੇ ਵਾਸਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਉਹਨਾਂ ਦਾ ਓਟ ਆਸਰਾ ਲਿਆ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਰਦਾਸ ਕੀਤੀ ਅੱਲਕੇ ਸੇਹੇ ਬਾਸ਼ਾ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ਼ਕਤੀ ਲੈਣ ਵਾਸਤੇ ਚੜ੍ਹਦੀ ਕਲਾ ਵਿੱਚ ਇਸ ਲਹਿਰ ਨੂੰ ਤੋੜਨ ਵਾਸਤੇ ਸਮਰੱਥਾ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਬਕਪਸਤਕ ਹੋਏ ਉਹਨਾਂ ਅੱਗੇ ਅਰਦਾਸ ਬੇਨਤੀ ਕੀਤੀ ਸਾਨੂੰ ਪੂਰੀ ਉਮੀਦ ਹੈ ਕਿ ਸਾਰਾ ਸਿੱਖ ਪੰਥ ਸਮੂਚੇ ਪੰਜਾਬੀ ਇਸ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦਾ ਸਾਥ ਦੇਣਗੇ ਬੜਾ ਸਾਨੂੰ ਇਸ ਗੱਲ ਦੀ ਚਿੰਤਾ ਆ ਜਿਸ ਚਿੰਤਾ ਨੂੰ ਲੈ ਕੇ ਸਾਰੇ ਪੰਥਦਰਦੀਆਂ ਨੇ ਪੰਥ ਤੈਸ਼ੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰਾਂ ਨੇ ਮਨ ਬਣਾਇਆ ਕਿ ਸਾਨੂੰ ਇਹ ਜਿਹੜਾ ਝੰਡਾ ਚੁੱਕ ਕੇ ਅੱਗੇ ਆਉਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਪਿਛਲੇ ਸਮੇਂ ਅਜ ਬਣ ਗਈ ਉਹ ਬੜੀ ਚਿੰਤਾਜਨਕ ਸੀ ਤੇ ਅਗਰ ਕੁਛ ਨਾ ਕੀਤਾ ਗਿਆ ਤਾਂ ਫਿਰ ਕਹਿ ਸਕਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਣデア ਉਹ ਖਤਰੇ ਦੇ ਘੇਰੇ ਵਿੱਚ ਆ ਸਕਦੀ ਆ ਇਹ ਸਾਬਤ ਹੁੰਦਾ ਜਿਹੜੀਆਂ ਇਲੈਕਸ਼ਨਸ ਹੋਈਆਂ ਜਾਂ ਜਿੱਦਾਂ ਦਾ ਵੀ ਆਪਾਂ ਨੂੰ ਸਮਰਥਨ ਮਿਲਿਆ ਜਿੱਦਾਂ ਦਾ ਆਪਾਂ ਨੂੰ ਸਾਥ ਮਿਲਿਆ ਇਨ੍ਹਾਂ ਇਲੈਕਸ਼ਨਾਂ ਜਾਂ ਪੁਰਾਣੀਆਂ ਇਲੈਕਸ਼ਨਾਂ ਵਿੱਚ ਇਸ ਕਰਕੇ ਸਾਰੇ ਪੰਥਦਰਦੀਆਂ ਨੂੰ ਪੰਥ ਦੇ ਹਰਸ਼ੀਆਂ ਨੂੰ ਸਾਰੇ ਸਮੁੱਚੇ ਪੰਜਾਬੀਆਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਜਦੋਂ ਜ਼ਹਦ ਸਾਡਾ ਜਿਹੜਾ ਅਪਰਾਲਾ ਇਹ ਕਿਸੇ ਵਿਅਕਤੀ ਦੇ ਬਰ ਖਿਲਾਫ ਨਹੀਂ ਕਿਸੇ ਇੱਕ ਅਹੁਦੇ ਨੂੰ ਲੈ ਕੇ ਨਹੀਂ ਸਮੁੱਚੇ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਸ਼ਰੋਮਣੀ ਅਕਾਲੀ ਦਲ 110 ਸਾਲਾ ਪੁਰਾਣੀ ਸਿੱਖਾਂ ਦੀ ਨਮੈਂਦਾ ਜਮਾਤ ਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਧਾਰਮਿਕ ਜਥੇਬੰਦੀ ਆ ਸਿੱਖ ਪਾਰਲੀਮੈਂਟ ਆ ਇਹਨਾਂ ਤੇ ਹਰ ਗੁਰਸਿੱਖ ਨੂੰ ਸੰਗਠਾ ਨੂੰ ਪੂਰਨ ਪ੍ਰੋਸਾਵਣਾ ਚਾਹੀਦਾ ਸੰਗਠਾ ਦਾ ਪੂਰਾ ਸਹਿਯੋਗ ਇਹਨਾਂ ਦੋਹਾਂ ਜਥੇਬੰਦੀਆਂ ਨੂੰ ਮਿਲਣਾ ਚਾਹੀਦਾ ਤੇ ਉਹਦੇ ਵਾਸਤੇ ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੇ ਸਮਿਆਂ ਚ ਹੋਈਆਂ ਜਾਂ ਰਹਿ ਗਈਆਂ ਜਾਂ ਜਿਹੜੀਆਂ ਕੋਈ ਉਲਤਾਂ ਆ ਲੀਡਰਸ਼ਿਪ ਤੋਂ ਹੋਈਆਂ ਗਲਤੀਆਂ ਕਹਿ ਲਓ ਹੋਈਆਂ ਉਹਨਾਂ ਨੂੰ ਸੁਧਾਰਨ ਲਈ ਉਹਨਾਂ ਦੇ ਪਛਤਾਪ ਵਾਸਤੇ ਤੇ ਖਿਮਾ ਮੰਗਣ ਵਾਸਤੇ ਗੁਰੂ ਸਾਹਿਬ ਤੋਂ ਅਸੀਂ ਇਹ ਪ੍ਰਾਰਥਨਾ ਕੀਤਾ ਜਦਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਿੰਘ ਸਾਹਿਬ ਯਾਨੀ ਰਕबीर ਸਿੰਘ ਜੀ ਨੂੰ ਪਿਛਲੇ ਦਿਨੀ ਅਸੀਂ ਪਹਿਲੀ ਜੁਲਾਈ ਨੂੰ ਮਿਲ ਕੇ ਗਏ ਸੀ ਭਾਈ ਮਨਜੀਤ ਸਿੰਘ ਜੀ ਜਿਹੜੇ ਸਿੱਖ ਪੰਥ ਦੀ ਬੜੀ ਮਹਾਨ ਸ਼ਖਸੀਅਤ ਨੇ بڑے ਮਹਾਨ ਪਰਿਵਾਰ ਵਿੱਚੋਂ ਨੇ ਸ਼ਹੀਦਾਂ ਦੇ ਪਰਿਵਾਰ ਵਿੱਚੋਂ ਨੇ ਇਹ ਵੀ ਅਜਨਾਲ ਸੀ ਉਦੋਂ ਵੀ ਨਾਲ ਸੀ ਹੋਰ ਸਾਰੇ ਸਾਰੇ ਜਿੰਨੇ ਵੀ ਪੰਥ ਅਤਿਸ਼ੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸੋਹਰਤ ਲੀਡਰ ਸਾਹਿਬਾਨ ਸੰਤ ਸਿੰਘ ਸਾਹਿਬ ਨੂੰ ਉਦੋਂ ਬੇਨਤੀ ਕਰਕੇ ਗਏ ਸੀ ਤੇ ਇਹ ਸਾਰੀ ਜਿਹੜਾ ਉਪਰਾਲਾ ਸੀ ਕੀਤਾ ਇਸ ਕਰਕੇ ਕਿ ਸੰਤਾਂ ਦਾ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਤੋਂ ਬਣਾ ਕੇ ਸਿੰਘ ਸਾਹਿਬ ਕੋ ਆਏ ਕਿ ਸਭ ਤੋਂ ਪਹਿਲਾਂ ਸਾਨੂੰ ਗੁਰੂ ਘਰ ਜਾ ਕੇ ਗੁਰੂ ਹਰਗੋਬਿੰਦ ਪਾਸ਼ਾ ਜੀ ਦੇ ਅਕਾਲ ਤਖਤ ਸਾਹਿਬ ਦੇ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ ਉੱਥੇ ਜਾ ਕੇ ਸਾਨੂੰ ਇਹ ਬੇਨਤੀ ਕਰਨੀ ਚਾਹੀਦੀ ਹੈ ਕਿ ਜੇ ਸਾਡੇ ਤੋਂ ਗਲਤੀਆਂ ਹੋਈਆਂ ਅਸੀਂ ਉਹਨਾਂ ਦਾ ਅਸ਼ਾਤਬ ਕਰਾਂਗੇ ਜਿਹੜੀ ਸਜ਼ਾ ਸਾਨੂੰ ਅਕਾਲ ਤਖਤ ਸਾਹਿਬ ਦੇ ਜਿਹੇ ਦਾ ਲੋਣਗੇ ਅਸੀਂ ਉਹ ਸਜ਼ਾ ਭੁਗਤਾਂਗੇ ਤੇ ਸੇਵਾ ਵੀ ਕਰਾਂਗੇ ਤਾਂ ਕਿ ਸਾਰੀ ਲੀਡਰਸ਼ਿਪ ਜਿਹੜੀ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਪਣੇ ਉਸ ਸਤਾਨ ਨੂੰ ਮੰਦੀ ਆ ਜਿਹੜੀ ਉੱਥੇ ਉਹਦਣ ਆ ਕੇ ਸਿੰਘ ਸਾਹਿਬ ਦੇ ਅੱਗੇ ਬੇਨਤੀ ਕਰਕੇ ਗਈ ਆ ਜਾਂ ਹੋਰ ਜਿਹੜੇ ਲੀਡਰ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਮੰਨਦੇ ਨੇ ਉਹ ਜੋ ਵੀ ਉਹ ਤੋਂ ਸਜ਼ਾ ਮਿਲੂ ਉਹਨੂੰ ਸਜ਼ਾ ਨੂੰ ਭੁਗਤਾਂਗੇ ਅੱਗੇ ਅਸੀਂ ਜਿਹੜੀ ਸੰਗਤ ਦੇ ਸਾਹਮਣੇ ਸੁਰਖਰੂ ਹੋ ਸਕੀਏ ਆਪਣਾ ਬੋਝ ਜਿਹੜਾ ਸਾਡੇ ਆਪਣੇ ਮਨ ਦੇ ਉੱਪਰ ਪਾ ਰਿਆ ਉਹਨੂੰ ਅਸੀਂ ਹਲਕਾ ਕਰ ਸਕੀਏ ਤੇ ਸੰਗਤਾਂ ਵਿੱਚ ਦੁਆਰਾ ਵਿਸ਼ਵਾਸ ਕਾਇਮ ਕਰ ਸਕੀਏ ਕਲਾ ਸਾਹਿਬ ਸੁਖਵੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੂੰ ਸੱਦਿਆ ਗਿਆ ਸੀਗਾ ਪੇਸ਼ ਹੋਣ ਵਾਸਤੇ ਉਹ ਉਹਨਾਂ ਨੇ ਕਿਹਾ ਕਿ ਮੈਂ ਪੇਸ਼ ਹੋਣ ਲਈ ਆਵਾਂਗਾ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ ਕਿ ਜੈਦਾਰ ਸਾਹਿਬ ਉਹਨਾਂ ਨੂੰ ਵੀ ਤੁਹਾਡੇ ਨਾਲ ਹੀ ਧਾਰਮਿਕ ਸਜ਼ਾ ਲਗਾਉਣਗੇ ਕਿਉਂਕਿ ਚਾਹਤ ਅਕਾਲੀ ਦਲ ਜਿਹੜਾ ਹੈ ਉਹ ਉਸਨੇ ਉਹ ਜਿਹੜਾ ਮੌਕਾ ਸੀਗਾ ਉਦੋਂ ਸੱਤਾ ਦੇ ਵਿੱਚ ਸੀਗੇ ਤਾਂ ਵਾਰ-ਵਾਰ ਵਿਰੋਧੀਆਂ ਵੱਲੋਂ ਇਹੀ ਸਵਾਲ ਕੀਤਾ ਜਾ ਰਿਹਾ ਹੈ ਕਿ ਉਦੋਂ ਤਾਂ ਕੁਰਸੀਆਂ ਛੱਡੀਆਂ ਨਹੀਂ ਉਦੋਂ ਜਿਹੜੇ ਹਰੇ ਪੈਨ ਚੱਲਦੇ ਸੀਗੇ ਆਪਣੇ ਪੋਤਰ ਪਣੇਵੇਂ ਭਤੀਜੇ ਜਿਹੜੇ ਐ ਉਹ ਸੱਤਾ ਦੇ ਵਿੱਚ ਲੈਣ ਤੇ ਜਾਂ ਸਰਕਾਰੀ ਨੌਕਰ ਲਗਾ ਲੈ ਜਾਂ ਸ਼੍ਰੋਮਣੀ ਕਮੇਟੀ 'ਚ ਆਪਣੇ ਮੁਲਾਜ਼ਮ ਲਾ ਲੈ ਉਦੋਂ ਕਿਉਂ ਨਹੀਂ ਇਹਨਾਂ ਨੇ ਇਹ ਕੁਰਸੀਆਂ ਛੱਡੀਆਂ ਇਦਾਂ ਜੀ ਵੀ ਅਸੀਂ ਆਪਣੇ ਵੱਲੋਂ ਇਹ ਕਹਿ ਸਕਦੇ ਹਾਂ ਕਿ ਜਦ ਵੀ ਕਿਤੇ ਕਿਸੇ ਮੀਟਿੰਗ ਕਿਸੇ ਫੋਰਮ ਤੇ ਗੱਲ ਹੋਈ ਅਸੀਂ ਆਪਣੀ ਲੀਡਰਸ਼ਿਪ ਨੂੰ ਇਸ ਜਾ ਦੇਤੇ ਉਹ ਚੁੰਟਾ ਕਮੇਟੀ ਦੇ ਵਿੱਚ ਵੀ ਦਰਜ ਨੇ ਬਕਾਇਦਾ ਤੌਰ ਤੇ ਆਪਾਂ ਸਾਰੇ ਜਾਣਦੇ ਆ ਕਿ ਆਪਾਂ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਗਲਤ ਫੈਸਲੇ ਲਏ ਉਹਨਾਂ ਨੂੰ ਉੱਥੇ ਕਾਲ ਤੱਕ ਸਾਹਮਣੇ ਆ ਕੇ ਖਿਮਾ ਮੰਗਣੀ ਚਾਹੀਦੀ ਆ ਤੇ ਗੁਰੂ ਸਾਹਿਬ ਤੋਂ ਜਿਹੜੀਆਂ ਪੁੱਲਾ ਮਕਸ਼ੌਨਿਆ ਜੈ ਜੀਆ ਕਿਹੜੇ ਕਿਹੜੇ ਗੁਨਾਹ ਦੀ ਮਾਫੀ ਮੰਗੋ ਗਿਆ ਕਾਲਕਤਕ ਸਾਹਿਬ ਤੋਂ ਭਾਈ ਰਣਜੀਤ ਸਿੰਘ ਨੂੰ ਜਿਸਨੂੰ ਜਲੀਲ ਕਰਕੇ ਹਟਾਇਆ ਗਿਆ ਉਸ ਤੋਂ ਬਾਅਦ ਪ੍ਰੋਫੈਸਰ ਮਨਜੀਤ ਸਿੰਘ ਨੂੰ ਜਿੱਦਾਂ ਜਲੀਲ ਕਰਕੇ ਹਟਾਇਆ ਗਿਆ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਜਲੀਲ ਕਰਕੇ ਹਟਾਇਆ ਗਿਆ ਉਸ ਤੋਂ ਬਾਅਦ ਵਿਦਾਂਤੀ ਜੀ ਨੂੰ ਕਿਸ ਤਰ੍ਹਾਂ ਹਟਾਇਆ ਗਿਆ ਗੰਨੀ ਗੁਰਵੰਤ ਸਿੰਘ ਨੂੰ ਕਿਸ ਤਰ੍ਹਾਂ ਹਟਾਇਆ ਗਿਆ ਇਹ ਸਾਰਾ ਕੁਝ ਤਾਂ ਉਸ ਵੇਲੇ ਤੁਸੀਂ ਉਹ ਸਭ ਅਕਾਲੀ ਦਲ ਦੇ ਵਿੱਚ ਸੀ ਉਦੋਂ ਕੋਈ ਮੋਢਾ ਸਾਹਿਬ ਇੱਕ ਇਤਿਹਾਸ ਛੋਟਾ ਇੱਕ ਹੋਰ ਇਤਨਾ ਐਡ-ਆਨ ਕਰ ਦੇ ਕਿ ਇਤਿਹਾਸ ਰਚਿਆ ਗਿਆ ਹੈ ਸ੍ਰੀ ਕਾਲਕਤਕ ਸਾਹਿਬ ਦੇ ਜਥੇਦਾਰਾਂ ਵਾਸਤੇ ਲੋਕ ਇਹ ਕਹਿੰਦੇ ਨੇ ਸੰਗਤ ਇਹ ਕਹਿੰਦੀ ਹੈ ਕਿ ਜਿਹੜਾ ਜਿਹੜਾ ਦਸਤਾਰ ਵੀ ਇਥੋਂ ਉਹਦੇ ਤੋਂ ਲੱਥਿਆ ਸਾਡੇ ਸਨਮਾਨ ਜੋਗ ਉਹਨਾਂ ਦੇ ਉੱਤੇ ਕੋਈ ਨਾ ਕੋਈ ਅਨਸ਼ਣ ਲਗਾ ਕੇ ਕੋਈ ਉਹਨਾਂ ਦੇ ਉੱਤੇ ਜਿਸੇ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਉਹਨਾਂ ਨੂੰ ਉਤਾਰਿਆ ਗਿਆ ਸੋ ਕੀ ਕੋਈ ਨਾ ਕੋਈ ਅਨਸ਼ਣ ਲਗਾ ਕੇ ਹੀ ਉਹਨਾਂ ਨੂੰ ਉਤਾਰਿਆ ਜਾਂਦਾ ਹੈ ਜਾਣ ਬੁੱਝ ਕੇ ਇਹ ਇਤਿਹਾਸ ਹੈ ਅੱਜ ਤੱਕ ਦੇਖੋ ਸੁਣਿਓ ਬੇਂਤੀ ਜੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਆ ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨ ਹੈ ਆ ਤੇ ਆਪਾਂ ਕੋਈ ਕਿੰਤੂ ਪ੍ਰੰਤੂ ਨਹੀਂ ਕਰ ਸਕਦੇ ਅਕਾਲ ਤਖਤ ਸਾਹਿਬ ਦੇ ਹਦੇਸ਼ਾਂ ਤੇ ਹੁਕਮਨਾਮਿਆਂ ਤੇ ਜਾਂ ਉਹਨਾਂ ਦੇ ਫਰਮਾਨਾਂ ਤੇ ਜਿਹੜਾ ਕੋਈ ਸਿੰਘ ਸਾਹਿਬ ਉਸ ਪਦਵੀ ਤੇ ਸੇਵਾ ਕਰ ਗਏ ਜਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਰੋਲ ਲੰਬਾਇਆ ਉਹਨਾਂ ਦਾ ਸਤਕਾਰ ਮਾਨ ਸਦਾ ਹੀ ਸੇਵ ਕੰਮ ਕਰਦੀ ਆ ਨਹੀਂ ਪਰ ਜਿਸ ਤਰ੍ਹਾਂ ਇਹਨੂੰ ਹਟਾਇਆ ਗਿਆ ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਰਹੀ ਹੈ ਨਾ ਇਹ ਨਾ ਜੀ ਇਹ ਮੁਲਾਦ ਸਮਝ ਆ ਰਿਹਾ ਤੁਸੀਂ ਨੌਕਰ ਸਮਝਦੇ ਮੈਂ ਤੁਹਾਨੂੰ ਉਹ ਮੇਰੀ ਸਾਰੀ ਪੂਰੀ ਮੇਰੀ ਗੱਲ ਬੇਨਤੀ ਪਹਿਲਾਂ ਸੁਣ ਲਿਓ ਇਸ ਗੱਲ ਦਾ ਸਿੱਖ ਸੰਗਤ ਨੂੰ ਬੜਾ ਤਰਾਜ ਆ ਜਿਹੜੀ ਗੱਲ ਤੁਸੀਂ ਆਖੀ ਆ ਦੇਖੋ ਅਸੀਂ ਉਸ ਵਿਚਾਰ ਦੇ ਧਾਰਨੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨੁਕਤੀ ਜਿੱਥੇ ਆਪਣੇ ਸ਼੍ਰੋਮਣੀ ਕਮੇਟੀ ਦੇ ਆਪਣੇ ਦੈਰੇ ਵਿੱਚ ਆਉਂਦੀ ਆ ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦੀ ਨੁਕਤੀ ਸਿੱਖ ਪੰਥ ਦੀ ਪ੍ਰਮਾਨਿਤ ਜਿਹੜੀ ਹੈਗੀ ਆ ਵਿਧੀ ਵਿਵਸਥਾ ਨਾਲ ਹੋਣੀ ਚਾਹੀਦੀ ਆ ਉਸ ਤਰੀਕੇ ਨਾਲ ਹੋਣੀ ਚਾਹੀਦੀ ਆ ਤਾਕਿ ਕੋਈ ਵੀ ਲਖਾਫੇ ਚੋਂ ਨਿਕਲਦੇ ਨਹੀਂ ਜਜ਼ਦਾਰ ਸਾਹਿਬ ਤੁਸੀਂ ਉਸੇ ਉਸੇ ਗੱਲ ਤੇ ਆ ਰਹੇ ਹੋ ਕਿਉਂਕਿ ਜਗੀਰਪੁਰ ਹੋਰੀ ਵੀ ਇਹ ਤੁਹਾਡੇ ਨਾਲ ਦੇ ਜਿਹੜੇ ਸਾਥੀ ਨੇ ਉਹ ਇਹ ਗੱਲ ਵਾਰ-ਵਾਰ ਕਹਿ ਚੁੱਕੇ ਨੇ ਕਿ ਜਜ਼ਦਾਰ ਸਾਹਿਬ ਤੁਸੀਂ ਸ਼ਰੂਮਨੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ ਲਖਾਫੇ ਚੋਂ ਨਿਕਲਦੇ ਹਨ ਇਹ ਤੁਸੀਂ ਮੰਨਦੇ ਹੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਜਜ਼ਦਾਰ ਦੀ ਨਿਯੁਕਤੀ ਹੋਣੀ ਚਾਹੀਦੀ ਹੈ ਲੋਕਾਂ ਦਾ ਮੈਂ ਕੀ ਕਹਿ ਰਿਹਾ ਜੀ ਵੀ ਸਾਰੇ ਪੰਥ ਨੂੰ ਉਹ ਜਿਹੜੀ ਪ੍ਰਕਿਰਿਆ ਪਰਵਾਨਤ ਹੋਣੀ ਚਾਹੀਦੀ ਹੈ ਤਾਂਕਿ ਐਦਾਂ ਦੀ ਸਖਸ਼ੀਅਤ ਉੱਥੇ ਆਵੇ ਜਿਸਤੇ ਕੋਈ ਕਿੰਧੂ ਵਿਰੋਧ ਨਾ ਕਰ ਸਕੇ ਜਾਂ ਕੋਈ ਨਾ ਕੋਈ ਉਹਨਾਂ ਨੂੰ ਏਦਾਂ ਕਿਸੇ ਗਲਤ ਤਰੀਕੇ ਨਾਲ ਉਹਨਾਂ ਨੂੰ ਠਾਇਆ ਜਾ ਸਕੇ ਇਸ ਜਿਹੜੀ ਪ੍ਰਕਿਰਿਆ ਦੇ ਵਿੱਚ ਜਿੱਥੇ ਵੀ ਕੋਈ ਸੋਧ ਚਾਹੀਦੀ ਆ ਦੇਖੋ ਸ਼੍ਰੋਮਣੀ ਕਮੇਟੀ ਜੇਫਬੰਦੀ ਉਹਦੇ ਆਪਣੇ ਫਰਜ਼ ਨੇ ਉਹ ਆਪਣੇ ਫਰਜ਼ ਪੂਰੇ ਕਰਦੀ ਆ ਠੀਕ ਆ ਕਈ ਵਾਰੀ ਆਪਾਂ ਕੋਈ ਫੈਸਲਾ ਲੈਨੇ ਆ ਸੰਗਤ ਉਸ ਫੈਸਲੇ ਨੂੰ ਪਰਵਾਹ ਨਹੀਂ ਕਰਦੀ ਪਰ ਕੋਸ਼ਿਸ਼ ਕਰਨੀ ਚਾਹੀਦੀ ਆ ਸੁਧਾਰ ਦੀ ਲੋੜ ਅਕਾਲੀ ਵਰਕਰਾਂ ਨੂੰ ਆਜਾ ਅਕਾਲੀ ਲੀਡਰਾਂ ਨੂੰ ਸੁਧਾਰਨ ਦੀ ਲੋੜ ਹੈ ਵੱਡੀ ਗੱਲ ਹੈ ਕਿ ਤੁਸੀਂ ਅਕਾਲੀ ਸੁਧਾਰ ਲਹਿਰ ਇਸ ਦਾ ਨਾਮ ਚੁਣਿਆ ਹੈ ਉਸ ਸਮੇਂ ਕੇ ਨਾਮ ਚੁਣਿਆ ਹੋਵੇਗਾ ਕਿ ਸੁਧਾਰ ਅਸੀਂ ਕਰਨਾ ਹੈ ਵੱਡਾ ਸੁਧਾਰ ਤੁਹਾਡੇ ਲਾਗੇ ਭਾਈ ਮਨਜੀਤ ਸਿੰਘ ਜੀ ਖੜੇ ਨੇ ਇਹਨਾਂ ਨੇ ਕੀਤਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਅਲਵਿਦਾ ਆਖਿਆ ਹੈ ਪਹਿਲਾਂ ਹੀ ਆਖ ਦਿੱਤਾ ਸੀਗਾ ਭਾਈ ਅਮਰਪਾਲ ਸਿੰਘ ਦਾ ਇਹਨਾਂ ਨੇ ਹਮਾਇਤ ਕੀਤੀ ਸੀਗੀ ਲੱਗਦਾ ਤੁਹਾਨੂੰ ਕਿਹੜੇ ਸੁਧਾਰਾਂ ਦੀ ਲੋੜ ਹੈ ਤਾਂ ਹੀ ਤੁਸੀਂ ਸੁਧਾਰ ਲਹਿਰ ਬਣਾਈ ਹੈ ਆਪਣੀ ਇਹਦਾ ਜੀ ਇਹਦਾ ਇਹਦਾ ਤਾਂ ਆਪਣੇ ਸਾਹਮਣੇ ਹੀ ਆ ਵੀ ਅਕਾਲੀ ਦਲ ਜਿਵੇਂ ਕਮਜ਼ੋਰ ਹੋ ਗਿਆ ਇਹ ਹੁੰਦਾ ਆਇਆ ਸਾਲਾਂ ਦਰਸਾਲ ਆਪਾਂ ਦੇਖ ਲਿਆ ਤੁਹਾਡੇ ਸਾਹਮਣੇ ਆ ਵੀ ਆਪਣੇ ਸੰਗਤਾਂ ਨੇ ਜਾਂ ਸਿੱਖ ਪੰਥ ਨੇ ਸਿੱਖਾਂ ਨੇ ਕਿਵੇਂ ਅਕਾਲੀ ਦਲ ਨੂੰ ਆਈਸੋਲੇਟ ਕਰਤਾ ਜਿਹੜੀ ਸਾਡੀ ਆਪਣੀ ਜਮਾਤ ਸੀਗੀ ਸਿੱਖ ਪੰਥ ਸੀਗਾ ਉਹਨਾਂ ਨੇ ਸਾਥ ਛੱਡਤਾ ਅਕਾਲੀ ਦਲ ਦਾ ਇਹ ਇਸ ਕਰਕੇ ਸੁਧਾਰ ਦੀ ਲੋੜ ਪਈ ਆ ਜੇ ਅਕਾਲੀ ਦਲ ਸੰਗਤਾਂ ਦੇ ਵਿੱਚ ਭਰੋਸਾ ਪੂਰਾ ਕਾਇਮ ਰੱਖਦਾ ਅਕਾਲੀ ਦਲ ਦੇ ਲੀਡਰਾਂ ਤੇ ਸੰਗਤ ਵਿਸ਼ਵਾਸ ਕਰਦੀ ਤਾਂ ਫੇਰੇ ਸਦਾਦ ਲੈਣ ਦੀ ਲੋੜ ਨਹੀਂ ਸੀ ਜੇ ਸਰਦਾਰ ਤੋਂ ਗਲਤੀਆਂ ਹੋਈਆਂ ਜਾਂ ਸਰਦਾਰ ਤੋਂ ਫੈਸਲੇ ਸਹੀ ਨਹੀਂ ਲੈ ਹੋਏ ਜਿਨ੍ਹਾਂ ਕਰਕੇ ਸਾਡਾ ਵਕਾਰ ਨੀਵਾ ਹੋਇਆ ਜਿਨ੍ਹਾਂ ਕਰਕੇ ਅਸੀਂ ਨਿਹਾਰਵਾਲ ਗਏ ਇਸ ਕਰਕੇ ਇਹਦੀ ਲੋੜ ਪਈ ਆ ਇਹ ਸਾਰਾ ਸਿੱਖ ਜਗਤ ਜਾਣਦਾ ਇਸ ਗੱਲ ਨੂੰ ਤੇ ਮੈਂ ਫੇਰ ਕਹੂੰਗਾ ਕਿ ਬਹੁਤ ਉੱਚਾ ਸਥਾਨ ਆ ਸ੍ਰੀ ਅਰਮੰਦਰ ਸਾਹਿਬ ਸ੍ਰੀ ਕਲਤਕ ਸਾਹਿਬ ਇੱਥੇ ਜਿਹੜੇ ਵੀ ਫੈਸਲੇ ਹੁੰਦੇ ਨੇ ਚਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਜਾਂ ਸ੍ਰੀ ਕਲਤਕ ਸਾਹਿਬ ਦੇ ਜ਼ਾਇਦਾਰ ਸਾਹਿਬ ਕਰਨ ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨਿਤ ਹੋਣੇ ਚਾਹੀਦੇ ਆ ਉਹਨਾਂ ਦੇ ਕੋਈ ਕੋਈ ਵਿਧੀ ਵਿਵਧਾਨ ਜਾਂ ਕੋਈ ਸਿਸਟਮ ਬਣਾਉਣਾ ਉਹ ਵੀ ਪੰਥ ਨੂੰ ਪ੍ਰਵਾਨ ਹੋਵੇ ਤਾਂ ਕਿ ਇਹ ਜਿਹੜੀ ਸਾਰੀ ਸ਼ਕਤੀ ਆਪਣੀ ਸ੍ਰੀ ਕਾਲਪਤਖ ਸਾਹਿਬ ਦੇ ਅੱਲੇ ਸ੍ਰੀ ਕਾਲਪਤਖ ਸਾਹਿਬ ਦੇ ਚੰਡੇ ਹੀ ਠਾਕੇ ਸਾਰਾ ਸਿੱਖ ਪੰਥ ਸਿੱਖ ਜਗਤ ਸ਼ਕਤੀਸ਼ਾਲੀ ਹੋਵੇ ਇਹ ਚੜ੍ਹਦੀ ਕਲਾ ਦਾ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ ਇਹ ਸਾਰੀ ਸੋਚ ਨੂੰ ਲੈ ਕੇ ਅਸੀਂ ਆ ਜਿਹੜੀ ਆਪ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਨੂੰ ਆਪਣੇ ਸ਼ੁਰੂ ਕਰਨ ਜਾ ਰਹੇ ਆ ਕਰਕੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀਗੀਆਂ ਜਿਨ੍ਹਾਂ ਦਾ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਸੀਗਾ ਜਿਆਲਾ ਸਾਹਿਬ ਸਿੱਖਾਂ ਦਾ ਕਾਤਲ ਸੀ ਜ਼ਹਾਰ ਆਲਮ ਉਹਨੂੰ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਉਸ ਵੇਲੇ ਤੁਹਾਡੀ ਸੁਧਾਰ ਦੀ ਜ਼ਰੂਰਤ ਨਹੀਂ ਲੱਗੀ ਅੱਗੇ ਚਲੀਏ ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ ਔਰ ਸ਼ਰਿਆਮ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਨ ਵਾਲਾ ਸੁਮੇਧ ਸੈਣੀ ਪ੍ਰਕਾਸ਼ ਸਿੰਘ ਜੀ ਬਾਦਲ ਉਹ ਸੁਖਵੀਰ ਸਿੰਘ ਜੀ ਬਾਦਲ ਦੇ ਨਾਲ ਬਰਾਬਰ ਤੇ ਕੁਰਸੀ ਤੇ ਬੈਠਦਾ ਉਦੋਂ ਤੁਹਾਨੂੰ ਸੁਧਾਰ ਦੀ ਜਰੂਰਤ ਨਹੀਂ ਲੱਗੀ ਅੱਜ اچانک ਸੁਧਾਰ ਦਾ ਐਡਾ ਕੀ ਜਰੂਰਤ ਪੈ ਗਈ ਜੀ ਜਿਹੜੇ ਜਿਹੜੇ ਸੋਹਰ ਦੇ ਲੀਡਰਸ ਹਨ ਮੈਂ ਜਦੋਂ ਸਾਰਿਆਂ ਦੀ ਗਲਤਾਂ ਜਿੰਨੀ ਮੈਨੂੰ ਜਾਣਕਾਰੀ ਉਹ ਗੱਲ ਕਰੂੰਗਾ ਜਿਨ੍ਹਾਂ ਜਿਨ੍ਹਾਂ ਨੇ ਨੂੰ ਪੰਛ ਦਾ ਦਰਦ ਸੀਗਾ ਉਹਨਾਂ ਨੇ ਉਸ ਵੇਲੇ ਵੀ ਆਵਾਜ਼ ਉਠਾਈ ਸੀਗੀ ਉਹਨਾਂ ਨੇ ਉਸ ਵੇਲੇ ਵੀ ਇਹਦਾ ਵਿਰੋਧ ਕੀਤਾ ਸੀਗਾ ਲੇਕਿਨ ਕਿਸੇ ਦੀ ਸੁਣੀ ਨਹੀਂ ਗਈ ਕਿਸੇ ਦੀ ਚੱਲੀ ਨਹੀਂ ਉਹ ਗੱਲ ਬੱਕਰੀ ਆ ਪਰ ਜਿਹੜੇ ਗਲਤ ਫੈਸਲੇ ਹੋਏ ਉਨਾ ਕਾਰਨਾ ਕਰਕੇ ਹੀ ਅੱਜ ਅਕਾਲੀ ਦਲ ਕਮਜ਼ੋਰ ਹੋਇਆ ਤੇ ਇਹਨਾਂ ਫੈਸਲਿਆਂ ਨੂੰ ਜੇ ਆਪਾਂ ਉਹਦੇ ਆਪਣੀ ਨਜ਼ਰ ਮਾਰੀਏ ਉਹਨਾਂ ਦੀ ਬੈਕਗ੍ਰਾਉਂਡ ਵਿੱਚ ਜਾਈਏ ਕਦੀ ਦਾ ਸਮਾਂ ਆਉਣਾ ਸੀ ਆਪਣੇ ਸਿੱਖ ਲੀਡਰਸ਼ਿਪ ਨੂੰ ਵੀ ਇਹ ਇਹਨਾਂ ਮਸਲਿਆਂ ਨੂੰ ਲੈ ਕੇ ਆਵਾਜ਼ ਉਠਾਉਣੀ ਆਪਾਂ ਨਹੀਂ ਸੀਗੀ ਉਹਨਾਂ ਨੂੰ ਆਪਣਾ ਜਿਹੜਾ ਹਾਂ ਦਾ ਨਾਰਾ ਮਾਰਨਾ ਪੈਣਾ ਸੀ ਸਿੱਖ ਆਪਣੇ ਸੰਗਤ ਦੇ ਨਾਲ ਸਿੱਖ ਪੰਥ ਦੇ ਨਾਲ ਅੱਜ ਉਹ ਸਮਾਂ ਆ ਗਿਆ ਠੀਕ ਹੈ ਪਹਿਲਾਂ ਕਿਸੇ ਨੇ ਗੱਲ ਕੀਤੀ ਨਹੀਂ ਕੀਤੀ ਕਿਸੇ ਵੀ ਚੱਲੀ ਨਹੀਂ ਚੱਲੀ ਉਹਦਾ ਬੈਕਗ੍ਰਾਉਂਡ ਵਿੱਚ ਕਈ ਗੱਲਾਂ ਤੁਹਾਡੀਆਂ ਸੱਚੀਆਂ ਵੀ ਨੇ ਪਰ ਕਈਆਂ ਨੇ ਆਵਾਜ਼ ਠਾਈ ਵੀ ਸਗੀ ਪਰ ਚਲੋ ਹੁਣ ਸਮਝਾਂ ਗਏ ਹੁਣ ਹੁਣ ਆਪਾਂ ਸਾਰੇ ਜਿਹੜੇ ਅਸੀਂ ਆ ਗਏ ਆਉਣ ਵਾਲੇ ਆਉਣ ਵਾਲੀ ਸਮਝਦੇ ਆ ਜੀ ਜੇਕਰ ਜਹਦਰ ਸਾਹਿਬ ਤੁਹਾਨੂੰ ਸਜ਼ਾ ਲਗਾਉਂਦੇ ਨੇ ਧਾਰਮਿਕ ਸਜ਼ਾ ਜਾਂ ਸੇਵਾ ਲਗਾਉਂਦੇ ਨੇ ਸੁਖਵੀਰ ਸਿੰਘ ਬਾਦਲ ਨੂੰ ਸਮੁੱਚੇ ਅਕਾਲੀ ਦਲ ਨੂੰ ਸੇਵਾ ਲਾਉਂਦੇ ਨੇ ਸੇਵਾ ਤੁਸੀਂ ਕਰ ਵੀ ਲੈਣੇ ਹੋ ਸਜ਼ਾ ਤੁਸੀਂ ਭੁਗਤ ਵੀ ਲੈਣੇ ਹੋ ਔਨ ਵਾਲੇ ਸਮੇਂ ਦੇ ਵਿੱਚ ਕੀ ਅਕਾਲੀ ਦਲ ਇਕੱਠਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਅਤੇ ਜਿਹੜਾ ਥਲੀ ਅਕਾਲੀ ਸੁਧਾਰ ਲੈ ਰਿਹਾ ਇਹ ਇੱਕ ਮੰਚ ਤੇ ਇਕੱਠੇ ਹੋ ਕੇ ਕੰਮ ਕਰਨਗੇ ਕਿਉਂਕਿ ਸਜਾਤਾ ਦੋਨਾਂ ਨੇ ਭੁਗਤ ਲਈ ਸੇਵਾ ਦੋਨਾਂ ਨੇ ਭੁਗਤ ਲਈ ਦੇਖੋ ਇਹ ਜਿਹੜਾ ਤੁਸੀਂ ਪੁਆਇੰਟ ਰੇਜ਼ ਕੀਤਾ ਬੜਾ ਮਹੱਤਵ ਰੱਖਦਾ ਆ ਸਿੱਖ ਪੰਥ ਨੂੰ ਮੈਂ ਅੱਗੇ ਵੀ ਕਹਿ ਗਿਆ ਹਟਿਆ ਇੱਕ ਚੰਡੇ ਥੱਲੇ ਇੱਕ ਐਸੀ ਸਰ ਪ੍ਰਵਾਨ ਸਖੀਰ ਥਲੇ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਹੈ ਤੇ ਅੱਗੇ ਵੀ ਕਈ ਵਾਰੀ ਐਦਾਂ ਦੇ ਸਮੇਂ ਆਏ ਜਦੋਂ ਕਈ ਵਾਰੀ ਆਪਣੇ ਪਾਰਟੀ ਵਿੱਚ ਜਾਂ ਅਕਾਲੀ ਦਲ ਵਿੱਚ ਮਤਭੇਦ ਪੈਦਾ ਹੋਏ ਮੁੜ ਕੇ ਪੰਥ ਇਕੱਠਾ ਵੀ ਹੋਇਆ ਕਿ ਚਲੋ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਪਰ ਆਉਣ ਵਾਲੇ ਸਮੇਂ ਵਿੱਚ ਅਸੀਂ ਆਸ ਕਰਦੇ ਹਾਂ ਕਿ ਸਾਰਾ ਅਕਾਲੀ ਦਲ ਸਿੱਖ ਪੰਥ ਇੱਕ ਝੰਡੇ ਥਲੇ ਇਕੱਠਾ ਆਊਗਾ ਸਾਰੇ ਪੰਥ ਵਿੱਚ ਇਕਤਾ ਹੋਵੇ ਤੇ ਉਹ ਲੀਡਰਸ਼ਿਪ ਮੌਲੇ ਲੱਗੂਗੀ ਜਿਹਨੂੰ ਸਾਰਾ ਸਿੱਖ ਜਗਤ ਪ੍ਰਵਾਨ ਕਰੇ ਤਾਂ ਕਿ ਤਕੜੇ ਹੋ ਕੇ ਅਸੀਂ ਆਪਣੇ ਸਿੱਖਾਂ ਦੀ ਆਵਾਜ਼ ਉਠਾ ਸਕੀਏ ਤੇ ਪੰਥ ਵਾਸਤੇ ਸੇਵਾ ਕਰ ਸਕੀਏ ਇਹ ਸਾਡੀ ਵੀ ਸੋਚਿਆ ਤੇ ਸਾਨੂੰ ਯਕੀਨ ਹੈ ਕਿ ਗੁਰੂ ਰਾਮਦਾਸ ਜੀ ਗੁਰੂ ਹਰਗੋਬਿੰਦ ਪਾਸ਼ਾ ਜੀ ਮੇਰ ਕਰਨਗੇ ਸਿੱਖ ਪੰਥ ਆਉਣ ਵਾਲੇ ਸਮੇਂ 'ਚ ਇਕੱਠਾ ਹੋ ਕੇ ਇੱਕ ਐਸੀ ਸ਼ਖਸੀਅਤ ਦੇ ਨਾਲ ਅੱਗੇ ਵਧੂਗਾ ਜਿਹੜੀ ਸਾਰਿਆਂ ਨੂੰ ਪ੍ਰਵਾਨ ਹੋਵੇ ਜਿਹੜੀ ਸਾਰਿਆਂ ਦੇ ਨੂੰ ਨਾ ਲੈ ਕੇ ਚੱਲ ਸਕੇ ਬਾਕੀ ਜਿਹੜੇ ਨਾ ਬਾਕੀ ਹੋ ਕੇ ਸ੍ਰੀ ਹਕਾਲਤਖਰ ਸਾਹਿਬ ਦੇ ਮੋਰਚੇ ਆਪਣੀ ਮੰਗ ਪੱਤਰ ਬਣਾ ਅਸਾਂ ਤਾਂ ਹਕਾਲਤਖਰ ਸਾਹਿਬ ਦਾ ਜਿਹੜਾ ਅਗਲਾ ਫੈਸਲੇ ਦਾ ਇੰਤਜ਼ਾਰ ਵੀ ਨਹੀਂ ਕੀਤਾ ਆਪਾਂ ਸੁਧਾਰ ਲੈਣ ਆਵੇਂ ਪਾਸਪੋਰਟ ਵੀ ਤੁਸੀਂ ਤੇ ਆਪਣੇ ਆਪ ਨੂੰ ਗੁਨਾਹਗਰ ਮੰਨ ਚੁੱਕੇ ਜੋ ਕਿ ਅਸੀਂ ਇਹਨਾਂ ਕੰਮਾਂ ਦੇ ਵਿੱਚ ਗੁਨਾਹਗਰ ਬਰਾਬਰ ਦੇ ਰਹੇ ਆ ਕਿਉਂਕਿ ਅਸੀਂ ਰਾਜਪਾਕ ਹੋ ਗਿਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਚਾਹੀਦਾ ਸੀ ਕਿ ਸ੍ਰੀ ਹਕਾਲਤਖਰ ਸਾਹਿਬ ਦੇ ਫੈਸਲੇ ਦਾ ਇੰਤਜ਼ਾਰ ਕਰਦੇ ਉਸ ਤੋਂ ਬਾਅਦ ਆਪਣੀ ਰਣਨੀਤੀ ਤਿਆਰ ਕਰਦੇ ਅਸੀਂ ਸ਼੍ਰੀ ਕਾਨਤਖ ਸਾਹਿਬ ਦੇ ਫੈਸਲੇ ਦੀ ਉਡੀਕ ਕਰਦੇ ਸੀ ਕਰਦੇ ਹਾਂ ਕਰਦੇ ਰਵਾਂਗੇ ਕੋਈ ਉਹਦੇ ਵਿੱਚ ਦੋਰਾਵਾ ਨਹੀਂ ਗਿਆ ਕੋਈ ਅਸੀਂ ਕੋਈ ਬਹੁਤਾ ਵੱਡਾ ਲੰਮਾ ਚੌੜਾ ਪ੍ਰੋਗਰਾਮ ਆਰੰਭਿਆ ਨਹੀਂ ਗਾ ਇਹ ਤਾਂ ਸਿਰਫ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਬਤੌਰ ਸਿੱਖ ਪੰਥ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ ਅਸੀਂ ਆਪਣੇ ਉਹ ਜ਼ਿੰਮੇਵਾਰੀ ਸ਼ੁਰੂ ਕੀਤੀ ਆ ਪਰ ਅਸੀਂ ਕੋਈ ਲੰਮਾ ਚੌੜਾ ਪ੍ਰੋਗਰਾਮ ਅਜੇ ਤੱਕ ਨਾ ਆਰੰਭਿਆ ਠੀਕ ਆ ਜਿਹੜੀਆਂ ਵਿਚਾਰਾ ਚੱਲਦੀਆਂ ਹੁੰਦੀਆਂ ਇਹ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਆ ਪਰ ਅਸੀਂ ਸਾਨੂੰ ਸਾਰਿਆਂ ਨੂੰ ਸ੍ਰੀ ਕਲਤਕ ਸਾਹਿਬ ਦੇ ਜਿਹੜੇ ਉਹਦਾ ਦੇਸ਼ ਦਾ ਉਹਨਾਂ ਦੇ ਫੈਸਲੇ ਦੀ ਉਡੀਕਿਆ ਉਸ ਤੋਂ ਬਾਅਦ ਹੀ ਸਾਰਾ ਜਿਹੜਾ ਆਪਣੇ ਪ੍ਰੋਗਰਾਮ ਆਪਣੇ ਸਮੂਹ ਤੌਰ ਤੇ ਸ਼ੁਰੂ ਕੀਤਾ ਜਾਊਗਾ ਇਹਨਾਂ ਕੋਈ ਪ੍ਰੋਗਰਾਮ ਵੈਸੇ ਨਹੀਂ ਸ਼ੁਰੂ ਕਰਨਾ ਲੇਕਿਨ ਵਿਚਾਰਾ ਕਰਨ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ ਕੋਈ ਆਪਣੀ ਗਲਤੀ ਨਹੀਂ ਵਿਚਾਰਾਂ ਤਾਂ ਚਲਦੀਆਂ ਨਹੀਂ ਚਾਹੀਦੀਆਂ ਸੁਧਾਰ ਲੈ ਦੀ ਸ਼ੁਰੂਤ ਹੋਈ ਹੈ ਕਿ ਅਸੀਂ ਵੀਰ ਕਰ ਸਕਦੇ ਹਾਂ ਕਿ ਸੁਧਾਰ ਲੈ ਅਜ਼ੀਜ਼ ਸੁਧਾਰ ਲਹਿਰ ਦਾ ਤਾਂ ਅਜੀ ਅਲਾਨ ਕੀਤਾ ਆ ਅਜੀ ਤਾਂ ਤੁਹਾਡੇ ਸਾਹਮਣੇ ਹੀ ਆ ਜਦੋਂ ਸ਼ੁਰੂਆਤ ਹੋਊਗੀ ਆਪਾਂ ਨੂੰ ਪਤਾ ਲੱਗ ਜਾਣਾ ਪਰ ਇਹ ਬਿਲਕੁਲ ਸਾਰੇ ਲੀਡਰਾਂ ਦੇ ਮਨਾਂ ਵਿੱਚ ਇਹ ਗੱਲ ਯਕੀਨਨ ਤੌਰ ਤੇ ਪੱਕੀ ਆ ਕਿ ਜਿਨ੍ਹਾਂ ਤੱਕ ਚਿਰੀ ਕਾਲ ਤੱਕ ਸਾਹਿਬ ਦਾ ਤਾਂ ਜੇ ਲੰਨ ਨਹੀਂ ਆਉਂਦਾ ਉਹਨਾਂ ਤੇ ਕਰ ਅਸੀਂ ਨਹੀਂ ਕੁਛ ਅੱਗੇ ਕਰਨਾ ਠੀਕ ਹੈ ਸਵੇਰ ਮੈਂ ਉਹ ਕੰਤ ਹੈ ਪੁੱਛੋ ਪੁੱਛੋ ਪੀਕ ਲਾ ਰਿਹਾ ਪੁੱਛੋ ਤੁਸੀਂ ਆ ਗਏ ਹੁਣ ਬੱਡੇ ਮੈਂ ਸ਼ੁਰੂ ਕਰਦਾ ਭਾਈ ਸਾਹਿਬ ਜੀ ਸਤਨ ਸਿੰਘ ਹਰਮੰਦਰ ਸਾਹਿਬ ਪਹੁੰਚੇ ਹੋ ਦਰਸ਼ਨ ਕਰਨ ਵਾਸਤੇ ਪਹੁੰਚੇ ਹੋ ਕੋ ਡਿਕਨ ਮੀਨਰਿਚੇ ਪਹੁੰਚਨੇ ਬਟਾਲਾ ਜੀ ਕੀ ਕਹਿਣਾ ਚਾਹੁੰਦੇ ਹੋ ਵੇਖੋ ਜਿਹੜੇ ਸਰਦਾਰ ਲਹਿਰ ਦੇ ਕਨਵੀਨਰ ਬਣਾਇਆ ਕਹਿੰਦੇ ਉਹ ਸਰਦਾਰ ਗੁਰਪ੍ਰਤਾਪ ਸਿੰਘ ਬਟਾਲਾ ਬਣਾਇਆ ਹੈ ਅਜੀਤ ਦੇ ਕਿ ਸਮੂਹ ਔਰ ਉਹ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਆ ਔਰ ਕੋਈ ਵੀ ਸਿੱਖ ਜਦੋਂ ਕੋਈ ਉਹਦੇ ਤੇ ਆਉਂਦਾ ਸਿਰ ਉਹ ਸਭ ਤੋਂ ਪਹਿਲਾਂ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੁੰਦਾ ਔਰ ਉਸ ਤੋਂ ਬਾਅਦ ਹੀ ਕੋਈ ਕਾਰਜ ਜਿਹੜਾ ਸ਼ੁਰੂ ਕਰਦਾ ਹੈ ਸੋ ਜਿਹੜੀ ਇਹ ਸੁਧਾਰ ਲਹਿਰ ਚਲਾਈ ਗਈ ਹੈ ਇਹ ਜਿਹੜੀਆਂ ਖਾਮੀਆਂ ਆ ਗਈਆਂ ਸੀ ਤੁਸੀਂ ਪੁੱਛ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਿਗਾਰ ਆ ਗਿਆ ਔਰ 10 ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਜ਼ਬਾਨਤਾਂ ਜਬਤ ਹੋ ਗਈਆਂ ਔਰ ਅਸੈਂਬਲੀ ਦੇ ਵਿੱਚ ਤਕਰੀਬਨ 2.5 ਕੈਂਡੀਡੇਟ ਰਹਿ ਗਏ ਜਾਂ 3 ਰਹਿ ਗਏ ਸੋ ਇਹ ਜਿਹੜੀ ਆ ਪੁਰਾਣੀ ਲੀਡਰਸ਼ਿਪ ਨੇ ਗਲਤੀਆਂ ਕੀਤੀਆਂ ਸੀ ਔਰ ਉਹ ਉਹਨਾਂ ਗਲਤੀਆਂ ਨੂੰ ਜਿਹੜਾ ਸੀ ਵਾਰ-ਵਾਰ ਕਹਿੰਦੇ ਰਹੇ ਕਿ ਤੁਸੀਂ ਕਾਲਪਤਖਬ ਸਾਹਿਬ ਤੇ ਜਾ ਕੇ ਮਾਫੀ ਮੰਗੋ ਲੇਕਿਨ ਨਹੀਂ ਸੀ ਮੰਗ ਰਹੇ ਭੰ ਸਾਰੇ ਇੱਥੋਂ ਦੀ ਪ੍ਰੈਸ ਨੂੰ ਪਤਾ ਸੋ ਹੁਣ ਜਿਹੜੇ ਨਾਲ ਉਹਨਾਂ ਦੇ ਸਿੰਘ ਸੀ ਇਤਰਾ ਆਪਣੇ ਮੇਮ ਸਿੰਘ ਲਾਲ ਆਪਣੇ ਚੰਦੂ ਮਾਇਰਾ ਜਾਂ ਮਨੂਕਾ ਸਾਹਿਬ ਜਾਂ ਹੋਰ ਜਿਹੜੀ ਲੀਡਰਸ਼ਿਪ ਸੀ ਉਹਨੇ ਸਾਡੇ ਦਿਮਾਗ ਤੇ ਬੋਝ ਆਇਆ ਕਿ ਜਿਹੜੀ ਉਸ ਟਾਈਮ ਤੇ ਇਹ ਗੱਲ ਕੀਤੀ ਸਾਡੀ ਸੁਣੀ ਵੀ ਗਈ ਲੇਕਿਨ ਸਾਡੇ ਦਿਮਾਗ ਤੇ ਬੋਝ ਆਹੀ ਕਾਲ ਤੱਕ ਸੱਤ ਜਾਣਾ ਆਪਣੀ ਮਰਜ਼ੀ ਨਾਲ ਤੇ ਆਣ ਕਿਉਂ ਚਿੱਠਾ ਦੇ ਕੇ ਗਿਆ ਵੀ ਸਾਨੂੰ ਜਿਹੜੀ ਇਹ ਕਟਾਈ ਕੀਤੀ ਹੈ ਉਹਦੀ ਸਾਨੂੰ ਜਿਹੜੀ ਆ ਜੋ ਧਾਰਮਿਕ ਤੌਰ ਤੇ ਸਜ਼ਾ ਲਾਉਣੀ ਆ ਉਹ ਕਾਲ ਤੱਕ ਸਭ ਲਾਵੇ ਔਰ ਉਸ ਤੋਂ ਬਾਅਦ ਕਾਲ ਤੱਕ ਸਾਹਿਬ ਨੇ ਜੋ ਫੈਸਲਾ ਕਰਨਾ ਹੈ ਇੱਕ ਗੱਲ ਇਹ ਪੱਕੀ ਹੈ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਖਾਲਸਾ ਪੰਥ ਨੇ ਨਕਾਰ ਦਿੱਤੀ ਹੈ ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਖਾਲਸਾ ਪੰਥ ਚਾਹੁੰਦਾ ਹੈ ਜਿਹੜੀ ਸਹੀ ਗਵਾਹੀ ਦੇ ਸਕੇ ਸਹੀ ਪੰਥ ਨੂੰ ਦਿਸ਼ਾ ਨਿਰਦੇਸ਼ ਦੇ ਸਕੇ ਔਰ ਉਹਦੇ ਵਾਸਤੇ ਜਿਹੜਾ ਹੈ ਇਹ ਸੁਧਾਰ ਲਹਿਰ ਚਲਾਈ ਗਈ ਕੁਝ ਤਾਂ ਉਸਕੇ ਘਰ ਜੁ ਬਹਿ ਗਏ ਕੁਝ ਜਿਹੜੇ ਅਕਾਲੀ ਦਲ ਤੋਂ ਕੱਢ ਪਏ ਕੁਝ ਅਕਾਲੀ ਦਲ ਦੇ ਜਿਹੜੇ ਸੀ ਉਹ ਨਿਰਾਸ਼ ਕਰਤੇ ਉਹਨਾਂ ਨਾਲ ਆਸ਼ੋਕਾਂ ਨੂੰ ਵੀ ਘਰ ਤੋਂ ਜਾ ਕੇ ਠਾਉਣਾ ਤੇ ਜਿਹੜੇ ਕੱਢ ਦਿੱਤੇ ਉਹਨਾਂ ਨੂੰ ਵੀ ਕਾਲੀਦਾਲ ਚ ਜੜੀ ਆ ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਨੇ ਕਿਉਂਕਿ ਕਾਲੀਦਾਲ 103 ਸਾਲ ਪੁਰਾਣੀ ਪਾਰਟੀ ਕਹਿੰਦੇ ਆ ਲੇਕਿਨ ਮੈਂ ਪੁੱਛਣਾ ਚਾਹਣਾ ਵੀ 103 ਸਾਲ ਪੁਰਾਣੀ ਪਾਰਟੀ ਤਾਂ ਹੈਗੀ ਆ ਪਰ ਜਿਹੜੇ ਪੁਸ਼ਤੀਦਾਲਾ ਪਰਿਵਾਰ ਹੈਗਾ ਨਾ ਉਹ ਜੇਲ੍ਹ ਵਾਲਾ ਹੈਗਾ ਉਹਨਾਂ ਦਾ ਕੁਰਬਾਨੀਆਂ ਵਾਲਾ ਹੈਗਾ ਜਿਹਨਾਂ ਜੱਲਾਂ ਕੱਟੀਆਂ ਆ ਵੇਖੋ ਜਿਹੜੇ ਪੁਰਾਣੇ ਜਰਨੈਲ ਨੇ ਜਿਹਨਾਂ ਦੇ ਪਰਿਵਾਰਾਂ ਦਾ ਇਤਿਹਾਸ ਜਿਹਹੇ ਦਾ ਸੁਚਾ ਸਿੰਘ ਛੋਟੇਪੁਰ ਅੱਜ ਹੀ ਹੋਣਾ ਤੁਰ ਸਾਹਿਬ ਦੀ ਜਿਹੜੀ ਤੁਸੀਂ ਇੱਥੇ ਇੱਕ ਗੱਲ ਕੀਤੀ ਸੀ ਵੀ ਸ਼ੁਰੂਆਤ ਕਰਨ ਲੱਗੇ ਜੇ ਤੁਰ ਸਾਹਿਬ ਦੀ ਵਰਸੀ 30 ਤਰੀਕ ਨੂੰ ਮਨਾਉਣੀ ਆ ਤੁਰ ਪਿੰਡ ਦੇ ਵਿੱਚ ਕਦੇ ਕਹੇ ਯਾਦ ਹੀ ਨਹੀਂ ਕੀਤਾ ਔਰ ਉਸ ਤੋਂ ਬਾਅਦ ਤੌੜਾ ਸਾਹਿਬ ਦੀ ਉਸ ਤੋਂ ਬਾਅਦ ਸੰਤ ਕਰਤਾਰ ਸਿੰਘ ਖਾਲਸਾ ਪਿੰਡਰਾਇਆਂ ਦਾ ਸੋ ਇਹ ਸਾਰਾ ਪ੍ਰੋਗਰਾਮ ਇਸ ਕਰਕੇ ਲਿਖਿਆ ਗਿਆ ਹੈ ਕਿ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ ਸੇਵਾ ਕੀਤੀ ਹੈ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਾਲੀਦਾਲ ਦੇ ਜਿਹੜਾ ਇਹ ਦਰਨਕਾਰ ਕਰਤਾ ਪਿੱਛੇ ਕਰਤਾ ਔਰ ਇਹ ਸੁਧਾਰ ਲੈ ਰਿਸਕ ਕਰਕੇ ਚਲਾ ਰਿਹਾ ਹੈ ਕਿ ਜਿਹੜੇ ਰਸਕੇ ਘਰਾਂ ਚ ਬਹਿ ਕੇ ਕੁਰਬਾਨੀ ਵਾਲੇ ਛਿੱਦਿਆਂ ਵਾਲੇ ਜੇਲਾਂ ਵਾਲੇ ਉਹਨਾਂ ਸਾਰਿਆਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਵਾਸਤੇ ਇਹ ਸੁਧਾਰ ਲੈ ਚਲਾਉਣ ਦੀ ਜੜੀ ਹੈ ਇਹ ਜ਼ਰੂਰਤ ਪਈ ਹੈ ਉਹਦੇ ਕਰਕੇ ਇਹ ਚਲਾ ਰਿਹਾ ਹੈ